ਦਲਜੀਤ ਸਿੰਘ ਜੀ, ਇਸ ਵਕਤ ਜੀਓ ਪੋਲਿਟਿਕਸ ਦੇ ਵਿੱਚ ਦੋ ਵੱਡੀਆਂ ਖਬਰਾਂ ਨੇ ਕਾਫੀ ਜ਼ਿਆਦਾ ਕਹਿ ਲਓ ਕਿ ਮਾਹੌਲ ਗਰਮਾ ਦਿੱਤਾ ਹੈ। ਪਹਿਲੀ ਖਬਰ ਯੂਕੇ ਦੀ ਹੈ, ਜਿੱਥੇ ਯੂਕੇ ਦੇ ਵਿੱਚ ਜੋ ਉੱਥੇ ਦੇ ਯੂਕੇ ਦੇ ਸਿਟੀਜ਼ਨ ਨੇ, ਉਹਨਾਂ ਦੇ ਫੋਨਾਂ ਦੇ ਵਿੱਚ ਇੱਕ ਨੋਟੀਫਿਕੇਸ਼ਨ ਆਈ ਹੈ। ਥੋੜ੍ਹਾ ਜਾਣਨਾ ਚਾਹਾਂਗੇ, ਤੁਸੀਂ ਯੂਕੇ ਰਹਿੰਦੇ ਹੋ, ਕਿ ਉਸ ਨੋਟੀਫਿਕੇਸ਼ਨ ਦੇ ਵਿੱਚ ਕੀ ਹੈ, ਕਿਉਂ ਭੇਜੀ ਗਈ ਹੈ, ਅਜਿਹੀ ਕਿਹੜੀ ਕਹਿ ਲਓ ਕਿ ਐਮਰਜੈਂਸੀ ਸੀ ਜਿਸ ਦੇ ਲਈ ਉਹ ਭੇਜੀ ਗਈ ਹੈ, ਜਿਸ ਲਈ ਲੋਕਾਂ ਨੂੰ ਅੱਗੇ ਅੱਗੇ ਵਾਸਤੇ ਕਹਿ ਲਓ ਕਿ ਧਿਆਨ ਰੱਖਣ ਨੂੰ ਕਿਹਾ ਕਿ ਅਜਿਹੇ ਮੈਸੇਜ ਭੇਜਣਗੇ ਐਮਰਜੈਂਸੀ ਦੌਰਾਨ। ਇਸ ਦੇ ਕੀ ਸੰਕੇਤ ਨੇ? ਇਸ ਦੇ ਨਾਲ ਇੱਕ ਹੋਰ ਵੱਡੀ ਖਬਰ ਹੈ ਜੋ ਯੂਕੇ ਦੇ ਹੀ ਇੱਕ ਨਿਊਜ਼ ਏਜੰਸੀ ਵੱਲੋਂ ਛਾਪੀ ਗਈ ਹੈ, ਇੰਡੀਪੈਂਡੈਂਟ ਨਿਊਜ਼ ਜੋ ਪੇਪਰ ਹੈ ਉਹ, ਕਿ ਫਰਾਂਸ ਦੇ ਹੋਸਪਿਟਲਾਂ ਵਿੱਚ ਕਹਿ ਦਿੱਤਾ ਗਿਆ ਕਿ ਤੁਸੀਂ ਤਿਆਰੀ ਰੱਖੋ, 2026 ਦੇ ਵਿੱਚ ਪੂਰੇ ਯੂਰਪ 'ਚ ਵਾਰ ਹੋਣ ਵਾਲੀ ਹੈ, World Wa 3 ਹੋਣ ਵਾਲੀ ਹੈ। ਇੱਕ ਗਵਰਨਮੈਂਟ ਲੈਟਰ ਦਾ ਖੁਲਾਸਾ ਕੀਤਾ ਜਾ ਰਿਹਾ ਹੈ। ਕੀ ਇਹਨਾਂ ਦੋਨਾਂ ਖਬਰਾਂ ਸੱਚਾਈਆਂ ਨੇ? ਕੀ ਇਹ ਇੱਕੋ ਖਬਰ ਹੈ ਜਾਂ ਇਹਨਾਂ ਦਾ ਕੋਈ ਅਲੱਗ-ਅਲੱਗ ਕਹਿ ਲਓ ਕਿ ਪਹਿਲੂ ਨੇ? ਕਿਵੇਂ ਦੇਖਦੇ ਹੋ ਸਾਰੀ ਗੱਲ ਤੁਸੀਂ ਜੀ?
ਜੀ ਬਿਲਕੁਲ ਬਿਲਕੁਲ। ਪਹਿਲਾਂ ਆਪਾਂ ਫਰਾਂਸ ਦੀ ਗੱਲ ਕਰ ਲਈਏ ਤਾਂ ਇੱਕ ਗਵਰਨਮੈਂਟ ਦਾ ਪੇਪਰ ਲੀਕ ਹੋਇਆ ਹੈ, ਜਿਹਦੇ ਵਿੱਚ ਇਹ ਦਾਅਵਾ ਕੀਤਾ ਗਿਆ ਕਿ ਫ੍ਰੈਂਚ ਗਵਰਨਮੈਂਟ ਨੇ ਆਪਣੇ ਹਸਪੀਟਲਾਂ ਨੂੰ ਇਹ ਗੱਲ ਕਹਿ ਦਿੱਤੀ ਹੈ ਵੀ 2026 ਦੇ ਵਿੱਚ ਮਾਰਚ ਅਪ੍ਰੈਲ ਦੇ ਨੇੜੇ ਜਾ ਕੇ ਤੁਸੀਂ ਜੰਗ ਦੇ ਲਈ ਤਿਆਰ ਹੋ ਜਾਓ, ਤੁਹਾਡੇ ਕੋਲ ਮਲਟੀਪਲ ਯਾਨੀ ਕਿ ਬਹੁਤ ਸਾਰੇ ਜਿਹੜੇ ਨੇ ਸੈਨਿਕ, ਜਿਹੜੇ ਫੌਜੀ ਨੇ, ਉਹ ਆ ਸਕਦੇ ਨੇ ਜ਼ਖਮੀ ਹਾਲਾਤਾਂ ਦੇ ਵਿੱਚ, ਤੇ ਤੁਸੀਂ ਕਿਵੇਂ ਉਹਦੇ ਲਈ ਪ੍ਰਿਪੇਅਰ ਹੋਣਾ ਹੈ, ਇਹ ਅੱਜ ਤੋਂ ਹੀ ਕੋਸ਼ਿਸ਼ਾਂ ਜਿਹੜੀਆਂ ਨੇ, ਤਿਆਰੀਆਂ ਸ਼ੁਰੂ ਕਰ ਦਿਓ। ਯਾਨੀ ਕਿ ਹਸਪੀਟਲਾਂ ਨੂੰ ਅਲਰਟ ਤੇ ਕਰ ਦਿੱਤਾ ਗਿਆ। ਤੇ ਇਹਦਾ ਮਤਲਬ ਸਿੱਧੇ ਤੌਰ ਤੇ ਇਹ ਬਣਦਾ ਵੀ ਜਿਸ ਤਰੀਕੇ ਦੇ ਹਾਲਾਤ ਬਣਦੇ ਜਾ ਰਹੇ ਨੇ, ਅਮਰੀਕਾ ਦੇ ਹੱਥੋਂ ਰਸ਼ੀਆ ਨਿਕਲ ਚੁੱਕਿਆ, ਜਿਵੇਂ ਕਿ ਆਪ ਹੀ ਡੋਨਲਡ ਟਰੰਪ ਹੋਰੀ ਕਹਿ ਚੁੱਕੇ ਨੇ। ਸੋ ਜੰਗ ਰੁਕਣ ਦਾ ਨਾਮ ਨਹੀਂ ਲੈ ਰਹੀ ਯੂਕਰੇਨ ਦੀ, ਤੇ ਆਲਰੇਡੀ 20 ਦੇਸ਼ਾਂ ਦੀ ਮਿਲਟਰੀ ਜਿਹੜੀ ਹੈ ਉਹ ਆਪਣੇ 20 ਦੇਸ਼ ਜਿਹੜੇ ਨੇ ਐਸੇ ਨੇ ਜਿਨ੍ਹਾਂ ਨੇ ਕਹਿ ਦਿੱਤਾ ਕਿ ਅਸੀਂ ਆਪਣੀ ਫੌਜ ਯੂਕਰੇਨ ਭੇਜਣ ਨੂੰ ਤਿਆਰ ਬੈਠੇ ਹਾਂ, ਜੇਕਰ ਇਹ ਕੰਮ ਜਿਹੜਾ ਹੈਗਾ ਉਹ ਜ਼ਿਆਦਾ ਵੱਧਦਾ। ਹੁਣ ਜੇ ਆਪਾਂ ਇੰਗਲੈਂਡ ਦੀ ਵੀ ਗੱਲ ਕਰੀਏ ਤਾਂ ਇੰਗਲੈਂਡ ਵੀ ਯੂਕਰੇਨ ਨੂੰ ਕੰਟੀਨਿਊਸਲੀ ਮਦਦ ਦੇ ਰਿਹਾ ਇਸ ਜੰਗ ਦੇ ਵਿੱਚ, ਉਹ ਭਾਵੇਂ ਵੈਪਨਰੀ ਹੋਵੇ ਜਾਂ ਹੋਰ ਕਿਸੇ ਤਰੀਕੇ ਦੇ ਨਾਲ ਵੀ ਹੋਵੇ, ਹਨਾ। ਨਾਟੋ ਵੀ ਨਾਲ ਲੱਗਾ ਹੋਇਆ, ਅਮਰੀਕਾ ਵੀ ਲੱਗਿਆ ਹੋਇਆ। ਦੂਸਰੇ ਪਾਸੇ ਰਸ਼ੀਆ ਹੈਗਾ। ਇੱਕ ਰਸ਼ੀਆ ਦਾ ਵੀ ਜਿਹੜਾ ਖੇਮਾ ਹੈ ਉਹ ਵੱਡਾ ਬਣਦਾ ਜਾ ਰਿਹਾ, ਕਿਮ ਯੋਂਗ ਦੇ ਨਾਲ ਮੁਲਾਕਾਤਾਂ ਹੋ ਰਹੀਆਂ ਨੇ। ਅਸੀਂ ਅਕਸਰ ਗੱਲ ਕਰਦੇ ਹੁੰਦੇ ਹਾਂ ਕਿ ਵਰਲਡ ਵਾਰਸ ਕਿਵੇਂ ਸ਼ੁਰੂ ਹੁੰਦੀਆਂ, ਇਸ ਤਰ੍ਹਾਂ ਹੀ ਸ਼ੁਰੂ ਹੁੰਦੀਆਂ ਹੁੰਦੀਆਂ। ਦੋ ਦੇਸ਼ ਲੜਦੇ ਨੇ, ਫਿਰ ਦੋਨਾਂ ਦੇਸ਼ਾਂ ਦਾ ਸਾਥ ਦੇਣ ਦੇ ਲਈ ਦੋ ਇੱਧਰ ਆ ਜਾਂਦੇ ਨੇ, ਦੋ ਉੱਧਰ ਆ ਜਾਂਦੇ ਆ, ਸੋ ਟੋਟਲ 6 ਦੇਸ਼ ਹੋ ਜਾਂਦੇ ਆ। 6 ਦੇਸ਼ਾਂ ਦੇ ਜਿਹੜੇ ਜਿਨ੍ਹਾਂ ਦੇ ਅੱਗੇ ਸੰਬੰਧ ਹੁੰਦੇ ਆ ਵੱਖ-ਵੱਖ ਦੇਸ਼ਾਂ ਦੇ ਨਾਲ, ਉਹ ਉਹਨਾਂ ਦੀ ਮਦਦ ਲਈ ਅੱਗੇ ਆ ਜਾਂਦੇ ਆ। ਸੋ ਗਰੁੱਪ ਬਣ ਜਾਂਦੇ ਨੇ, ਦੋ ਗਰੁੱਪ ਬਣ ਜਾਂਦੇ ਆ, ਤਿੰਨ ਗਰੁੱਪ ਬਣ ਜਾਂਦੇ ਆ। ਸੋ ਫਿਰ ਵਾਰ ਜਿਹੜੀ ਆ ਉਹ ਇੱਕ ਆਮ ਦੋ ਦੇਸ਼ਾਂ ਦੀ ਵਾਰ ਜਿਹੜੀ ਉਹ ਵਰਲਡ ਵਾਰ ਦੇ ਵਿੱਚ ਜਿਹੜੀ ਹੈ ਤਬਦੀਲ ਹੋ ਜਾਂਦੀ ਹੈ। ਇਸੇ ਤਰੀਕੇ ਦੇ ਨਾਲ ਹੁਣ ਜੇ ਆਪਾਂ ਦੇਖੀਏ ਵੀ ਯੂਕਰੇਨ ਜਿਹੜਾ, ਯੂਕਰੇਨ ਦਾ ਸਾਥ ਇਸ ਵੇਲੇ ਦੇ ਰਿਹਾ ਅਮਰੀਕਾ, ਯੂਰਪ ਯੂਨੀਅਨ, ਇੰਗਲੈਂਡ, ਇਹ ਸਾਰੇ ਦੇ ਰਹੇ ਨੇ। ਤੇ ਦੂਸਰੇ ਪਾਸੇ ਰਸ਼ੀਆ ਹੈ। ਰਸ਼ੀਆ ਜਿਹੜਾ ਹੈਗਾ ਉਹ ਕਿਮ ਯੋਂਗ ਜਾਂ ਫਿਰ ਹੁਣ ਚਾਈਨਾ ਦੇ ਨਾਲ ਜਿਹੜੀਆਂ ਮੁਲਾਕਾਤਾਂ ਹੋ ਰਹੀਆਂ ਇਸ ਵੇਲੇ, ਹਨਾ, ਉਥੋਂ ਜਿਹੜੇ ਪੁਤੀਨ ਜਾ ਕੇ ਆਏ ਨੇ, ਇੱਕ ਵੱਡੀ ਆਪਾਂ ਕਹਿ ਲਈਏ ਗੱਲਬਾਤ ਹੋ ਰਹੀ ਹੈ। ਸੋ ਉਹਨਾਂ ਦਾ ਇੱਕ ਸਮੂਹ ਵੱਖਰਾ ਬਣਦਾ ਜਾ ਰਿਹਾ।
ਸੋ ਫਰਾਂਸ ਦਾ ਆਪਣੇ ਹਸਪੀਟਲਸ ਨੂੰ ਇਹ ਗੱਲ ਕਹਿਣੀ ਕਿ ਤਿਆਰ ਰਹੋ, ਵਰਲਡ ਵਾਰ ਦੇ ਵੱਲ ਅਸੀਂ ਜਾ ਸਕਦੇ ਹਾਂ ਅਗਲੇ ਸਾਲ ਮਾਰਚ ਅਪ੍ਰੈਲ ਦੇ ਵਿੱਚ। ਸੋ ਆਪਾਂ ਸਕਰੀਨਸ਼ਾਟ ਜਿਹੜਾ ਹੈਗਾ ਇੰਡੀਪੈਂਡੈਂਟ ਦਾ ਉਹ ਸ਼ੇਅਰ ਕਰ ਰਹੇ ਹਾਂ, ਤੁਸੀਂ ਵੀ ਗੂਗਲ ਤੋਂ ਜਾ ਕੇ ਖੁਦ ਸਰਚ ਕਰ ਸਕਦੇ ਹੋ ਇਹਦੇ ਬਾਰੇ। ਦੂਸਰੀ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਯੂਕੇ ਦੇ ਜਿਹੜੇ ਫੋਨਾਂ ਦੇ ਉੱਤੇ, ਯੂਕੇ ਦੇ ਸਿਟੀਜ਼ਨ ਨੇ ਜਿਹੜੇ, ਉਹਨਾਂ ਦੇ ਫੋਨਾਂ ਦੇ ਉੱਤੇ ਮਿਲੀਅਨਸ ਆਪਾਂ ਕਹਿ ਸਕਦੇ ਹਾਂ, ਕਿਉਂਕਿ ਕੀਅਰ ਸਟਾਰਮਰ ਹੋਰਾਂ ਨੇ ਇਹ ਗੱਲ ਬਾਅਦ ਚ ਆਪਣੀ ਪੋਸਟ ਪਾ ਕੇ ਗੱਲ ਕਹੀ ਹੈ ਕਿ ਅਸੀਂ ਇੱਕ ਸਕਸੈਸਫੁਲ ਜਿਹੜਾ ਅਲਰਟ ਹੈਗਾ ਉਹ ਯੂਕੇ ਦੇ ਸਿਟੀਜ਼ਨਸ ਦੇ ਜਿਹੜੇ ਫੋਨਾਂ ਦੇ ਉੱਤੇ ਉਹ ਭੇਜਿਆ। ਉਹ ਹੈਗਾ ਨੈਸ਼ਨਲ ਐਮਰਜੈਂਸੀ ਦੇ ਹਾਲਾਤਾਂ ਦੇ ਵਿੱਚ ਅਸੀਂ ਤੁਹਾਨੂੰ ਉਹ ਅਲਰਟ ਭੇਜਾਂਗੇ, ਇੱਕ ਤਰ੍ਹਾਂ ਦਾ ਚੈੱਕ ਕੀਤਾ ਗਿਆ। ਇਹਦੇ ਬਾਰੇ ਵੀ ਮੈਂ ਤੁਹਾਨੂੰ ਦੱਸ ਦਵਾਂ ਕਿ ਬਹੁਤ ਸਾਰੇ ਲੋਕ ਕਹਿਣਗੇ ਇਹ ਤਾਂ ਆਮ ਗੱਲ ਹੈ, ਭੇਜੇ ਜਾਂਦੇ ਨੇ। 2, 3, 4 ਸਾਲ ਬਾਅਦ ਇਸ ਤਰ੍ਹਾਂ ਦਾ ਇੱਕ ਅਲਾਰਮ ਜਿਹੜਾ ਹੈਗਾ ਉਹ ਸਿਕਿਉਰਿਟੀ ਚੈੱਕ ਆਪਾਂ ਕਹਿ ਲਈਏ, ਇਹ ਇਸ ਤਰ੍ਹਾਂ ਦਾ ਭੇਜਿਆ ਜ਼ਰੂਰ ਜਾਂਦਾ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਪਰ ਹੁਣ ਜਿਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਆ, ਉਸ ਤੋਂ ਬਾਅਦ ਦੇਖਣ ਨੂੰ ਇਹ ਮਿਲ ਰਿਹਾ ਹੈ ਕਿ ਵਾਕਈ ਜਿਹੜਾ ਇਹ ਅਲਾਰਮ ਜਿਹੜਾ ਹੈਗਾ ਇਸ ਵੇਲੇ ਟੈਸਟ ਕੀਤਾ ਗਿਆ, ਇਹਦੇ ਵੀ ਕਿਤੇ ਨਾ ਕਿਤੇ ਤਾਰ ਉੱਥੇ ਹੀ ਜੁੜਦੇ ਆ, ਜਿਵੇਂ ਫਰਾਂਸ ਆਪਣੇ ਹਸਪੀਟਲਸ ਨੂੰ ਕਹਿ ਰਿਹਾ, ਜਿਵੇਂ ਅਮਰੀਕਾ ਕਹਿ ਰਿਹਾ ਵੀ ਸਾਡੇ ਹੱਥੋਂ ਆ ਬੰਦੇ ਨਿਕਲ ਚੁੱਕੇ ਨੇ। ਨਿਕਲ ਚੁੱਕੇ ਦਾ ਮਤਲਬ ਇਹ ਆ ਵੀ ਹੁਣ ਅਸੀਂ ਹੋ ਸਕਦਾ ਵੀ ਕੋਈ ਸਖਤ ਐਕਸ਼ਨ ਜਿਹੜਾ ਹੈਗਾ ਇਹਨਾਂ ਦੇ ਖਿਲਾਫ ਲੈ ਲਈਏ। ਸੋ ਕਿਤੇ ਨਾ ਕਿਤੇ ਜੇ ਆਪਾਂ ਇਸ ਸਿਚੁਏਸ਼ਨ ਨੂੰ ਸਮਝਣਾ ਹੋਵੇ ਤਾਂ ਉਹ ਇਸ ਤਰੀਕੇ ਨਾਲ ਸਮਝਿਆ ਜਾ ਸਕਦਾ ਵੀ ਅੰਦਰ ਖਾਤੇ ਹਜੇ ਪਬਲਿਕ ਦੇ ਵਿੱਚ ਇਹ ਚੀਜ਼ਾਂ ਨਹੀਂ ਹੈ। ਬੇਸ਼ੱਕ ਫਰਾਂਸ ਦਾ ਜਿਹੜਾ ਹੈਗਾ ਗਵਰਨਮੈਂਟ ਪੇਪਰ ਲੀਕ ਹੋ ਗਿਆ, ਪਰ ਅੰਦਰ ਖਾਤੇ ਗਵਰਨਮੈਂਟ ਜਿਹੜੀਆਂ ਨੇ ਮੈਨੂੰ ਲੱਗਦਾ ਵੀ ਤਿਆਰੀ ਦੇ ਵਿੱਚ ਨੇ। ਕਿਉਂਕਿ ਇੱਕ ਤੁਹਾਨੂੰ ਹੋਰ ਵੀ ਗੱਲ ਮੈਂ ਦੱਸਣੀ ਚਾਹੁੰਦਾ ਕਿ ਪਿਛਲੇ ਸਾਲ 2024 ਦੇ ਕੁਝ ਆਪਾਂ ਕਹੀਏ ਵੀ ਅਖੀਰਲੇ ਮਹੀਨਿਆਂ ਦੇ ਵਿੱਚ ਰਸ਼ੀਅਨ ਨੈਸ਼ਨਲ ਚੈਨਲ ਦੇ ਉੱਤੇ ਇੱਕ ਐਨੀਮੇਟਡ ਮੂਵੀ ਚੱਲਦੀ ਹੈ, ਡਾਕੂਮੈਂਟਰੀ ਚੱਲਦੀ ਹੈ। ਉਹਦੇ ਵਿੱਚ ਉਹ ਕੀ ਦਿਖਾ ਰਹੇ ਨੇ ਕਿ ਅਸੀਂ ਇੰਗਲੈਂਡ ਦੇ ਉੱਤੇ ਕਿਸ ਤਰੀਕੇ ਦੇ ਨਾਲ ਨਿਊਕਲੀਅਰ ਜਿਹੜਾ ਹੈਗਾ ਬੰਬ ਉਹਦਾ ਇਸਤੇਮਾਲ ਕਰ ਸਕਦੇ ਹਾਂ। ਉਹ ਚੱਲਣ ਤੋਂ ਬਾਅਦ ਵੀ ਬਹੁਤ ਚਰਚਾ ਹੋਈ ਇੰਗਲੈਂਡ ਦੇ ਨਿਊਜ਼ਪੇਪਰ, ਟੀਵੀਆਂ ਦੇ ਉੱਤੇ ਕਿ ਆਖਰ ਇਸ ਤਰ੍ਹਾਂ ਦੀ ਡਾਕੂਮੈਂਟਰੀ ਜੀ ਬਣਾ ਕੇ ਰਸ਼ੀਆ ਸਾਬਤ ਕੀ ਕਰਨਾ ਚਾਹੁੰਦਾ। ਬੇਸ਼ੱਕ ਰਸ਼ੀਆ ਚਾਹੁੰਦਾ ਸੀ ਵੀ ਮੈਂ ਇਹਨਾਂ ਨੂੰ ਡਰਾਵਾਂ, ਇਹ ਯੂਕਰੇਨ ਦਾ ਸਾਥ ਦੇ ਰਹੇ ਨੇ। ਸੋ ਇਹ ਸਾਰਾ ਕਿਤੇ ਨਾ ਕਿਤੇ ਜਿਹੜੀਆਂ ਤਾਰਾਂ ਜੁੜ ਰਹੀਆਂ ਉਹ ਇਹਦੇ ਨਾਲ ਜੁੜ ਰਹੀਆਂ ਵੀ ਹੋ ਸਕਦਾ, ਕਿਉਂਕਿ ਹੁਣ ਮਾਹਰ ਵੀ ਇਹ ਗੱਲਾਂ ਕਹਿ ਰਹੇ ਨੇ, ਜਿਹੜੇ ਜੀਓ ਪੋਲਿਟਿਕਸ ਦੇ ਮਾਹਰ ਨੇ, ਜਿਨ੍ਹਾਂ ਨੇ ਮਾਹੌਲ ਦੇਖਿਆ ਹੋਇਆ ਵੀ ਕਿਸ ਤਰੀਕੇ ਨਾਲ ਸਥਿਤੀ ਜਿਹੜੀ ਵਿਗੜਦੀ ਹੈ। ਹੁਣ ਇੰਡੀਆ ਦਾ ਚਾਈਨਾ ਰਸ਼ੀਆ ਵਾਲੇ ਜਿਹੜੇ ਖੇਮੇ ਦੇ ਵਿੱਚ ਚਲੇ ਜਾਣਾ। ਤੁਹਾਨੂੰ ਇਹ ਵੀ ਮੈਂ ਦੱਸਣਾ ਚਾਹੁੰਦਾ ਕਿ ਬ੍ਰਿਕਸ ਦੇ ਵਿੱਚ ਹੁਣ ਹੋਰ ਵੀ ਦੇਸ਼ ਸ਼ਾਮਲ ਹੋਣ ਲੱਗੇ, ਸਾਊਦੀ ਅਰਬ, ਯੂਨਾਈਟਿਡ ਅਰਬ ਜਿਹੜਾ ਹੈਗਾ ਉਹ ਵੀ ਸ਼ਾਮਲ ਇਹਦੇ ਵਿੱਚ ਹੋਣ ਲੱਗਿਆ ਹਨਾ, ਹੋਰ ਕੁਝ ਹੋਰ ਆਲੇ ਦੁਆਲੇ ਵਾਲੇ ਦੇਸ਼ ਵੀ ਹੈਗੇ ਨੇ। ਸੋ ਬ੍ਰਿਕਸ ਵੀ ਇੱਕ ਵੱਡਾ ਜਿਹੜਾ ਹੈਗਾ ਉਹ ਬਣਦਾ ਜਾ ਰਿਹਾ। ਇਹੋ ਜਿਹੇ ਹਾਲਾਤਾਂ ਦੇ ਵਿੱਚ ਐਮਰਜੈਂਸੀ ਅਲਰਟ ਆਉਣੇ, ਫਰਾਂਸ ਦਾ ਆਪਣੇ ਹਸਪੀਟਲਸ ਨੂੰ ਕਹਿਣਾ ਜਾਂ ਫਿਰ ਹੋਰ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ, ਕਿਤੇ ਨਾ ਕਿਤੇ ਸਾਨੂੰ ਵੀ ਅਲਰਟ ਦੇ ਉੱਤੇ ਰਹਿਣ ਦੀ ਲੋੜ ਹੈਗੀ ਹੈ ਜਿੱਥੇ ਜਿੱਥੇ ਵੀ ਅਸੀਂ ਹੈਗੇ ਹਾਂ। ਸੋ ਸੇਫ ਆਪਣੇ ਤਰੀਕਿਆਂ ਦੇ ਨਾਲ, ਇਹ ਕੋਈ ਡਰ ਵਾਸਤੇ ਨਹੀਂ ਹੈ, ਇੱਕ ਜਾਣਕਾਰੀ ਦੇਣ ਵਾਸਤੇ ਆਪਾਂ ਇਹ ਗੱਲਬਾਤ ਜਿਹੜੀ ਉਹ ਅੱਜ ਦੀ ਕਰ ਰਹੇ ਹਾਂ ਕਿ ਇਹ ਜਿਹੜੀਆਂ ਗੱਲਾਂ ਨੇ ਇਸ ਵੇਲੇ ਹੋ ਰਹੀਆਂ ਨੇ, ਪ੍ਰੈਕਟੀਕਲੀ ਹੋ ਰਹੀਆਂ। ਜੇ ਕੋਈ ਇਹ ਕਹਿ ਦੇਵੇ ਵੀ ਨਹੀਂ ਇਸ ਤਰ੍ਹਾਂ ਨਹੀਂ ਆ, ਉਹ ਨਹੀਂ ਹੈ, ਆਪਾਂ ਤਾਂ ਯੂਕਰੇਨ ਰਸ਼ੀਆ ਦੀ ਜੰਗ ਨੂੰ ਵੀ ਨਹੀਂ ਸੀ ਮੰਨਦੇ ਵੀ ਇਹ ਹੋ ਸਕਦੀ ਹੈ, ਉਹ ਹੋ ਗਈ, ਉਹ 3 ਸਾਲ ਹੋ ਗਏ ਲੱਗੀ ਨੂੰ।
ਫਿਰ ਇਹ ਵੀ ਕਿਹਾ ਜਾ ਰਿਹਾ ਸੀ ਵੀ ਟਰੰਪ ਆਉਂਦੇ ਸਾਰ ਬੰਦ ਕਰਾ ਦੇਣਗੇ, ਉਹ ਵੀ ਨਹੀਂ ਹੋਈ। ਮਤਲਬ ਟਰੰਪ ਦੇ ਹੱਥੋਂ ਵੀ ਕੰਮ ਨਿਕਲ ਚੁੱਕਿਆ। ਸੋ ਇਹ ਗੱਲਾਂ ਜਿਹੜੀਆਂ ਨੇ ਪ੍ਰੈਕਟੀਕਲ ਰੂਪ ਦੇ ਵਿੱਚ ਕਿਤੇ ਨਾ ਕਿਤੇ ਸਾਡੇ ਆਲੇ ਦੁਆਲੇ ਵਾਪਰ ਰਹੀਆਂ ਨੇ ਤੇ ਉਹ ਭਵਿੱਖ ਦੇ ਵਿੱਚ ਜਾ ਕੇ ਕਿਹੜਾ ਰੂਪ ਧਾਰਨ ਕਰ ਲੈਣ, ਇਹ ਤਾਂ ਸਮਾਂ ਦੱਸੇਗਾ। ਇਹ ਤੇ ਫਿਊਚਰ ਦੀ, ਭਵਿੱਖ ਦੀ ਕੁੱਖ ਦੇ ਵਿੱਚ ਗੱਲਾਂ ਪਈਆਂ ਹੋਈਆਂ, ਪਰ ਆਪਾਂ ਆਪਣੇ ਦਰਸ਼ਕਾਂ ਨੂੰ ਨਾਲੋਂ ਨਾਲੇ ਸਾਰੀਆਂ ਗੱਲਾਂ ਦੇ ਉੱਤੇ ਅਪਡੇਟ ਜਿਹੜੀ ਹੈਗੀ ਆ ਉਹ ਦਿੰਦੇ ਰਹਿੰਦੇ ਆ ਤਾਂ ਕਿ ਸਾਰਿਆਂ ਤੱਕ ਇਹ ਗੱਲਾਂ ਬਾਤਾਂ ਪਹੁੰਚਦੀਆਂ ਰਹਿਣ। ਜੀ।
ਜੀ ਦਿਲ ਸਿੰਘ ਜੀ, ਇਸ ਨਾਲ ਅਖੀਰ ਤੁਹਾਨੂੰ ਸਵਾਲ ਪੁੱਛਾਂਗਾ, ਤੁਹਾਨੂੰ ਲੱਗਦਾ ਨਹੀਂ ਕਿ ਜਿਸ ਤਰੀਕੇ ਦੇ ਕਹਿ ਲਓ ਕਿ ਆਈਡੀਆ ਸੀਗੇ ਟਰੰਪ ਨੂੰ, ਕਿ ਉਮੀਦਾਂ ਸੀਗੀਆਂ ਟਰੰਪ ਨੂੰ ਕਿ ਇਹ ਸਾਰਾ ਕੁਝ ਬੜੇ ਕਹਿ ਲਓ ਕਿ ਆਸਾਨੀ ਨਾਲ ਹੋ ਜਾਵੇਗਾ, ਉਹ ਸਾਰੀਆਂ ਉਮੀਦਾਂ ਟਰੰਪ ਦੀਆਂ ਟੁੱਟੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ?
ਜੀ, ਬਿਲਕੁਲ। ਤੁਸੀਂ ਦੇਖੋ ਪਈ ਹੁਣ ਡੋਨਲਡ ਟਰੰਪ ਹੋਰੀ ਜਦੋਂ ਹਜੇ ਰਾਸ਼ਟਰਪਤੀ ਨਹੀਂ ਸੀ ਬਣੇ, ਯਾਨੀ ਕਿ ਉਹ ਹਜੇ ਆਪਣਾ ਚੋਣ ਪ੍ਰਚਾਰ ਕਰ ਰਹੇ ਸੀ, ਤੇ ਉਹਨਾਂ ਦਾ ਖਾਸ ਤੌਰ ਤੇ ਇੱਕ ਵੱਡੀ ਗੱਲ ਜਿਹੜੀ ਕਹਿਣ ਵਾਲੀ ਸੀ ਕਿ World Wa 3 ਹੋਣ ਜਾ ਰਹੀ ਹੈ। ਇਹ ਉੱਥੋਂ ਵੀ ਸੰਕੇਤ ਮਿਲਦੇ ਨੇ, ਤੁਸੀਂ ਇਹ ਵੀ ਦੇਖੋ। ਉਹਨਾਂ ਨੇ ਕਿਹਾ ਸੀ ਕਿ World Wa 3 ਜਿਹੜੀ ਹੋਣ ਜਾ ਰਹੀ ਹੈ, ਉਹਨੂੰ ਸਿਰਫ ਦੁਨੀਆ ਦੇ ਵਿੱਚ ਇੱਕੋ ਬੰਦਾ ਰੋਕ ਸਕਦਾ, ਉਹ ਮੈਂ ਆ। ਯਾਨੀ ਕਿ ਡੋਨਲਡ ਟਰੰਪ ਨੇ ਆਪਣੀ ਗੱਲ ਕੀਤੀ ਸੀ। ਸੋ ਮਤਲਬ ਕਿ ਸੰਕੇਤ ਉਹਨਾਂ ਕੋਲ ਪਹਿਲਾਂ ਦੇ ਹੈਗੇ ਨੇ ਕਿ World Wa 3 ਵੱਲ ਜਾ ਸਕਦੀ ਹੈ ਦੁਨੀਆ, ਪਰ ਕੀ ਉਹਦੇ ਕੋਲੋਂ, ਟਰੰਪ ਕੋਲੋਂ ਇਹ ਸਭ ਕੁਝ ਰੋਕਿਆ ਗਿਆ? ਫਿਲਹਾਲ ਦੀ ਘੜੀ ਨਹੀਂ। ਕੋਈ ਵੀ ਉਹਨਾਂ ਵੱਲੋਂ ਸਟੈਪ ਐਸਾ ਨਹੀਂ ਹੈਗਾ ਜਿਹਦੇ ਤੇ ਇਹ ਮੰਨਿਆ ਜਾਵੇ ਕਿ ਰਸ਼ੀਆ ਡਰ ਗਿਆ ਉਹਦੀ ਧਮਕੀ ਤੋਂ ਕਿ ਲਓ ਜੀ ਹੁਣ ਟਰੰਪ ਆ ਗਿਆ, ਪਤਾ ਨਹੀਂ ਕੀ ਕਰ ਦੂਗਾ। ਇੱਥੋਂ ਤੱਕ ਕਿ ਜਿਹੜੇ ਰਸ਼ੀਆ ਨੇ ਯੂਕਰੇਨ ਦੇ ਉੱਤੇ ਪਿਛਲੇ ਕੁਝ ਦਿਨਾਂ ਦੇ ਵਿੱਚ ਹੀ ਕਹਿ ਲਈਏ 15 ਤੋਂ 20 ਦਿਨਾਂ ਦੇ ਵਿੱਚ ਵੱਡੇ ਹਮਲੇ ਕੀਤੇ ਨੇ, ਪਹਿਲਾਂ ਨਾਲੋਂ ਵੀ ਵੱਡੇ ਹਮਲੇ, ਜਿਹੜੇ ਰਾਜਧਾਨੀਆਂ ਦੇ ਆਲੇ ਦੁਆਲੇ ਹੋਏ, ਬੰਦੇ ਮਾਰੇ ਗਏ, ਉਹਦੇ ਵਿੱਚ ਬਹੁਤ ਕੁਝ ਹੋਇਆ। ਸੋ ਮਤਲਬ ਡੋਨਲਡ ਟਰੰਪ ਨੇ ਜਿਹੜੀਆਂ ਗੱਲਾਂ ਕਹੀਆਂ ਸੀ, ਉਹਦੇ ਉੱਤੇ ਫਿਲਹਾਲ ਕੋਈ ਵੀ ਇਸ ਤਰ੍ਹਾਂ ਦਾ ਲੱਗਦਾ ਨਹੀਂ ਸਾਨੂੰ ਵੀ ਉਹ ਅਸਰ ਹੋਇਆ ਹੋਏਗਾ ਵੀ ਹਾਂ ਇਹ ਜੰਗ ਰੁਕ ਗਈ ਹੈ, ਪੈਲਸਤੀਨ ਵਾਲਾ ਮਸਲਾ ਹੱਲ ਹੋ ਗਿਆ, ਹੈ ਨਾ। ਸੋ ਹੋਣਾ ਤੇ ਇਹ ਚਾਹੀਦਾ ਸੀ ਵੀ ਡੋਨਲਡ ਟਰੰਪ ਜਿਸ ਤਰ੍ਹਾਂ ਗੱਲਾਂ ਕਰਦੇ ਸੀ ਕਿ ਉਹ ਆਉਂਦੇ, ਰਾਸ਼ਟਰਪਤੀ ਬਣਦੇ ਸਾਰ, ਸਹੁੰ ਚੁੱਕਦੇ ਸਾਰ ਜਿਹੜੀਆਂ ਇਹ ਜੰਗਾਂ ਬੰਦ ਹੁੰਦੀਆਂ, ਗੱਲਬਾਤ ਕਰਦੇ, ਰਸ਼ੀਆ ਨਾਲ ਕਰਦੇ, ਯੂਕਰੇਨ ਦੇ ਨਾਲ ਹੁੰਦੀ, ਉਸ ਤੋਂ ਬਾਅਦ ਇਜ਼ਰਾਈਲ ਵਾਲਿਆਂ ਨਾਲ ਇਹ ਗੱਲ ਕਰਦੇ ਵੀ ਆ ਜੰਗਾਂ ਰੋਕੋ, ਆਪਾਂ ਨੂੰ ਇਹ ਮਾਹੌਲ ਜਿਹੜਾ ਹੈਗਾ ਨਹੀਂ ਚਾਹੀਦਾ। ਪਰ ਉਹਦੇ ਉਲਟ ਕੀ ਹੋਇਆ? ਈਰਾਨ ਦੇ ਉੱਤੇ ਬੰਬਬਾਰੀ ਵੀ ਕਰਨੀ ਪਈ ਹੈ। ਇਜ਼ਰਾਈਲ ਦੀ ਜਿਹੜੀ ਜੰਗ ਲੱਗੀ, ਉਧਰ ਵੀ ਤੁਸੀਂ ਦੇਖੋ ਵੀ ਈਰਾਨ ਦੇ ਨਾਲ ਵੀ ਪੰਗਾ ਪੈ ਗਿਆ ਸੀ। ਇਹ ਵੀ ਇੱਕ ਆਪਾਂ ਅਗਲੀ ਗੱਲ ਮੰਨਦੇ ਹਾਂ, ਹਨਾ। ਹੁਣ ਜਿਹੜੀ ਦੂਸਰੀ ਆਪਾਂ ਪਾਕਿਸਤਾਨ ਤੇ ਭਾਰਤ ਦੀ ਗੱਲ ਕਰਦੇ ਹਾਂ, ਹੁਣ ਜਿਹੋ ਜਿਹੇ ਹਾਲਾਤ ਬਣਦੇ ਜਾ ਰਹੇ ਨੇ ਨਾ, ਉਹ ਇਹ ਲੱਗਦਾ ਵੀ ਆਉਂਦੇ ਦਿਨਾਂ ਦੇ ਵਿੱਚ ਮੈਂ ਕਹਿ ਰਿਹਾ, ਸੋ ਭਾਰਤ ਪਾਕਿਸਤਾਨ ਦਾ ਜਿਹੜਾ ਰੌਲਾ ਹੈਗਾ ਉਹ ਵੀ ਵਧੇਗਾ, ਦੁਬਾਰਾ ਵਧੇਗਾ। ਉਸ ਤਰ੍ਹਾਂ ਦੇ ਹਾਲਾਤ ਜਿਹੜੇ ਆਪਾਂ 10 ਕੁ ਦਿਨ ਵੇਖੇ ਸੀ ਪਿੱਛੇ, ਰਾਤ ਨੂੰ ਜਿਹੜੀਆਂ ਮਿਜ਼ਾਈਲਾਂ ਛੱਡੀਆਂ ਜਾਂਦੀਆਂ, ਡਰੋਨ ਛੱਡੇ ਜਾਂਦੇ ਆ, ਇਸ ਤਰ੍ਹਾਂ ਦਾ ਕੰਮ ਜਿਹੜਾ ਹੈਗਾ ਭਵਿੱਖ ਦੇ ਵਿੱਚ ਫੇਰ ਹੋਣ ਵਾਲਾ ਲੱਗਦਾ, ਜੋ ਹਾਲਾਤ ਜਿਹੜੇ ਬਣਦੇ ਜਾਂਦੇ ਆ। ਸੋ ਤੁਸੀਂ ਗੱਲ ਡੋਨਲਡ ਟਰੰਪ ਦੀ ਕੀਤੀ ਹੈ ਤੇ ਉਹਨਾਂ ਦੇ ਕੋਲੋਂ ਹਜੇ ਤੱਕ ਤਾਂ ਉਹ ਗੱਲਾਂ ਬਾਤਾਂ ਨਹੀਂ ਪੂਰੀਆਂ ਹੋਈਆਂ ਜਿਹੜੀਆਂ ਕਹਿ ਕੇ ਉਹ ਰਾਸ਼ਟਰਪਤੀ ਬਣੇ ਸੀ। ਜੀ।
ਹਾਂ ਜੀ ਦਿਲ ਸਿੰਘ ਜੀ, ਜਿੱਦਾਂ ਹੀ ਕੋਈ ਜੀਓ ਪੋਲਿਟਿਕਸ ਦਾ ਇਸ਼ੂ ਆਉਂਦਾ ਹੈ, ਤੁਸੀਂ ਕਹਿ ਲਓ ਕਿ ਬੜੀ ਗਹਿਰਾਈ ਵਿੱਚ ਜਾ ਕੇ ਕਾਫੀ ਰਿਸਰਚ ਕਰਕੇ ਆਪਣੀ ਸਾਰੀ ਜਾਣਕਾਰੀ ਇਕੱਠੀਆਂ ਕਰਕੇ ਬੜੇ ਹੀ ਕਹਿ ਲਓ ਕਿ ਵਧੀਆ ਢੰਗ ਨਾਲ ਦਰਸ਼ਕਾਂ ਦੇ ਅੱਗੇ ਰੱਖਦੇ ਹੋ। ਥੋੜਾ ਧੰਨਵਾਦ ਕਰਦੇ ਹਾਂ ਸਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਧੰਨਵਾਦ ਤੁਹਾਡਾ ਵੀ ਜੀ, ਤੁਹਾਡੇ ਸਾਰੇ ਦਰਸ਼ਕ ਸਭ ਦਾ ਦਿਲੋਂ ਧੰਨਵਾਦ।